ਲੈ ਦੋਸਤੋ, ਚੈੱਕ ਕਰੋ ਤੁਸੀਂ, ਖੰਨਾ ਪਸ਼ੂ ਮੰਡੀ ਤੇ ਮੀਂਹ ਬਹੁਤ ਪੈਂਦਾ ਗਾ। ਖੰਨਾ ਪਸ਼ੂ ਮੰਡੀ ਤੇ ਮੀਂਹ ਜਮਾਂ ਬੁਰਾ ਹਾਲ ਕਰਤਾ, ਪਾਣੀ ਖੜ ਗਿਆ। ਦੇਖੋ ਤੁਸੀਂ, ਚਾਹੇ ਜੀਰੀ ਲਾ ਲਓ, ਇੰਨਾ ਪਾਣੀ ਖੜ ਗਿਆ ਸਾਰੀ ਮੰਡੀ ਤੇ। ਸਾਰਾ ਮਾਲ ਮੰਦਾ ਬਹੁਤ ਜ਼ਿਆਦੇ। ਦੂਰੋਂ ਗਾਹਕ ਜਿਹੜੇ ਆਸਾਂ ਲੈ ਕੇ ਆਏ ਨੇ, ਸਾਰਿਆਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਦੋਸਤੋ, ਇਹ ਜਿਹੜੀ ਖੰਨਾ ਪਸ਼ੂ ਮੰਡੀ ਹੈ, ਇਹ ਮਹੀਨੇ 'ਚ ਤਿੰਨ ਵਾਰ ਲੱਗਦੀ ਹੈ। ਇੱਕ ਤਾਂ 8 ਤਰੀਕ ਨੂੰ ਲੱਗਦੀ ਹੈ, ਪਹਿਲੀ ਤਰੀਕ ਨੂੰ, 15 ਨੂੰ ਲੱਗਦੀ ਹੈ ਤੇ ਇੱਕ ਅੱਜ ਲੱਗੀ ਹੈ 28 ਤਰੀਕ ਨੂੰ। ਮਹੀਨੇ 'ਚ ਤਿੰਨ ਵਾਰ ਲੱਗਦੀ ਹੈ ਇਹ। ਹਾਲ ਦੇਖ ਲਓ ਮੰਡੀ ਦਾ। ਪਹਿਲਾਂ ਬਹੁਤ ਵਧੀਆ ਪ੍ਰਬੰਧ ਸੀਗੇ, ਨਵੇਂ ਖੱਡੇ ਬਣੇ ਸੀ ਸਾਰੇ, ਨਵੇਂ ਤੰਬੂ ਲੱਗੇ ਹੋਏ ਸੀਗੇ। ਮੀਂਹ ਨੇ ਕਰਤਾ ਜੀ ਮੰਦਾ। ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਜੀ।
ਖੜਾ ਜਿਹਾ ਬਹੁਤ ਆ ਭੈਣ ਚੋਦ ਅੱਜ ਨਾ।
ਵਿਕਿਆ ਨਹੀਂ ਮਾਲ ਅੱਜ, ਮੰਦਾ ਹੈਗਾ ਨਾ।
ਹੈਂ?
ਮੰਦਾ ਬਾਹਲਾ ਹੈਗਾ, ਵਿਕਿਆ ਨਹੀਂ ਮਾਲ। ਮਾਲ ਵਿਕਿਆ ਨਹੀਂ ਮਹਾਂ। ਮਾਲ ਬਹੁਤ ਜ਼ਿਆਦਾ ਖੜਾ ਜੀ ਮੰਡੀ ਤੇ।
ਕਿਹਨੂੰ ਪਾਈ ਜਾਂਦਾ?
ਆ ਮੇਰੇ ਨਾਲ ਸੀਰਾ ਗਾ ਜੀ, ਆਹ ਦੇਖ ਲਓ, ਇਹਦਾ ਸੇਰੋਂ ਪਿੰਡ ਹੈ। ਲਾਈਕ ਕਰ ਦੇ ਇਹਨੂੰ ਵੀਡੀਓ ਨੂੰ, ਕਹਿ ਦੇ ਕਿ ਲਾਈਕ ਕਰ ਦੇ।
ਕੌਣ ਹੈ?
ਕਹਿ ਦੇ ਕਿ ਲਾਈਕ ਕਰ ਦੋ। ਤੇਰਾ ਮਾਲ ਕੱਢੀ ਦਿਖਾਵਾਂ ਤੈਨੂੰ। ਆਹ ਸੀਰੇ ਨੂੰ ਦਿਖਾਉਣੇ ਜੀ ਆਪਾਂ ਤੁਹਾਨੂੰ। ਆਹ ਦੇਖੋ ਜੀ ਮੱਝ, ਇਹਦਾ ਇਹ ਬਾਈ ਮੰਗਦਾ ਗਾ 1,20,000 ਰੁਪਿਆ। ਜਮਾਂ ਦੇਣ ਲੈਣ ਬਾਈ ਕਹਿੰਦਾ ਮੁੱਲ ਕਰਦੇ ਆ ਆਪਾਂ, ਤਾਜੀ ਸੂਈ ਹੈ, 1,20,000 ਰੁਪਿਆ ਦਾ ਮੁੱਲ ਕਰਦਾ। YouTube ਤੇ ਪਾ ਰੱਖਿਆ। YouTube ਤੇ ਪਾ ਹੁੰਦਾ।
ਆਸੀ ਨੂੰ ਬੇਨਤੀ ਹੈ, ਫੋਟੋ ਨੂੰ ਲਾਇਕ ਕਰ। ਆਹ ਫੜ, ਫੜ। ਦੇਖ, ਦੇਖੀ ਚੱਲ। ਇਹ ਸੀਰੇ ਨੂੰ ਵੀ ਲਾਈਵ ਚਲਾ ਕੇ ਦੇ ਦਈ ਆ। ਆ ਪਰਨਾ ਫੇਰ ਲਾ, ਪਰਨਾ ਫੇਰ ਲਾ ਪਹਿਲਾਂ। ਆ ਫੇਰ।
ਨਹੀਂ ਚੱਲ ਪਿਆ।
ਚੱਲ ਜੇ ਕੱਲ ਨੂੰ ਬੈਠਾ ਤੇ ਕੱਲ ਨੂੰ ਵੀ ਨਿਕਲੀ ਜਾਊਗਾ। ਹਾਂ ਹਾਂ। ਅਸੀਂ ਇੱਕ ਮੱਝ ਵੇਚਣ ਆਇਆ ਸੀਗਾ ਤੇ ਮੱਝ ਇਹਦੇ ਲਈ ਹੈਗੀ ਆ ਗੱਭਣ। ਹੈ?
ਕਾਰ ਬੋਲੀ ਹੈ।
ਮੱਝ ਹੈਗੀ ਆ ਗੱਭਣ, ਆ ਖੜੀ ਹੈਗੀ, ਚੈੱਕ ਕਰੋ। ਮੱਝ ਦਾ ਰੇਟ ਮੰਗਦਾ ਹੈਗਾ 1,60,000 ਰੁਪਿਆ। ਆਹ ਦੇਖੋ ਮੱਝ ਜੀ, ਆਹ ਵੀ ਟੌਪ ਦੀ ਮੱਝ ਹੈ। ਇਧਰੋਂ ਕਾਕਾ ਬੱਠਲ ਲਾਉਂਦਾ ਜੀ, ਚੱਪਲਾਂ ਚੱਕੀ ਕੱਢਤੀ ਰੜਕ ਮੀਂਹ ਨੇ।
ਆ ਵੀ ਬਾਬਾ ਗੱਡੀਆਂ ਬਣਾ ਕੋਈ ਆਪਣੀਆਂ ਚਾਰ ਚਾਰ ਗੱਡੀਆਂ ਇਕੱਠੇ ਹੋ ਗਏ ਲਗਾਤਾਰ।
ਹੈ। ਤਿੰਨ ਚਾਰ ਗੱਡੀਆਂ ਇਕੱਠੀਆਂ ਹੋ ਗਈਆਂ। ਤੂੰ ਨੀ ਗੋਲਾ।
ਉਹਦੇ ਨਾਲ
ਉਹ ਬੰਨੀ ਖੜੀ ਆ।
ਲੈਬ ਚ ਲੈਬ ਚੱਲਦਾ ਲੈਬ।
ਲਾਈਵ ਚੱਲਦਾ ਲੈ, ਕਹਿ ਲੱਗ ਕਹਿੰਦਾ ਆ ਕਾਕਾ ਕਹਿੰਦਾ ਜੀ ਲਾਈਵ ਕਰ ਦੋ ਵੀਡੀਓ।
ਤੇ ਮੇਰੇ ਵੀਰੋ, ਮੀਂਹ ਬਹੁਤ ਆ ਖੰਨੇ ਮੰਡੀ ਦੇ ਵਿੱਚ, ਨਾ ਕੋਈ ਆਇਓ ਅੱਜ।
ਮੀਂਹ ਬਹੁਤ ਹੈ।
ਵਾਲਾ ਸਾਰਾ ਭਿੱਜ ਗਿਆ। ਦੇਖੋ, ਪੂਰਾ ਇਹ ਭਿੱਜਿਆ ਪਿਆ ਵੀਰੇ। ਖੰਨਾ ਮੰਡੀ ਦੇ ਵਿੱਚ ਪੂਰਾ ਜ਼ੋਰ ਦਾ ਮੀਂਹ ਪਈ ਜਾਂਦਾ। ਮਈਆਂ ਵੇਚੀਆਂ ਸਾਰੀਆਂ ਨੇ। ਇਹ ਵਿਹਲੇ।
ਕਾਕਾ ਕਾਕਾ ਹੋਟਲ ਭਰ ਲੈ ਜਿਹੜਾ।
ਕੋਈ ਵਾਪਸੀ ਹੋਵੇ ਕਹਿੰਦਾ ਪਿੰਡ ਵਾਲੀ ਤਾਂ ਇਹਦੇ ਨੰਬਰ ਤੇ ਫੋਨ ਕਰੋ।
ਕੋਈ ਵਾਪਸੀ ਹੋਵੇ ਪਿੰਡ ਵਾਲੇ ਕਹਿੰਦਾ ਦੇ ਦੋ।
ਨੰਬਰ ਬੋਲ ਦੇ ਆਦਾ ਵਿੱਚ।
ਬੋਲਦਾ ਓਏ।
ਬੋਲ ਤੂੰ ਕੱਕੇ ਤੋਂ ਬੋਲਾ।
ਇਹ ਆ ਨੰਬਰ ਆਈ 9530801905, ਇਹਨੂੰ ਕੰਟੈਕਟ ਕਰ ਲਿਓ ਜੀ।
ਛੇਤੀ ਛੇਤੀ ਤੋਂ ਛੇਤੀ ਕਰੈਕਟ ਕਰੋ ਜੀ।
9878313966 ਇਹ ਆਪਣਾ ਨੰਬਰ ਹੈ ਜੀ।
ਮੀਂਹ ਮੀਂਹ ਹਟ ਗਿਆ ਜੀ ਬਸ ਕਾ।
ਮੀਂਹ ਹਟ ਗਿਆ, ਹੁਣ ਅਸੀਂ ਜਾ ਰਹੇ ਹਾਂਗੇ ਪਿੰਡ ਨੂੰ ਜਾਵਾਂਗੇ। ਹੁਣ ਮੀਂਹ ਹਟ ਗਿਆ ਕਿਉਂਕਿ ਮੱਝਾਂ ਦਾ ਅੱਜ ਵਿਕਣ ਦੇ ਕਾਬਲ ਹੈ ਨਹੀਂ ਜੀਆਂ ਮੀਂਹ ਕਰਕੇ। ਦੇਖੋ ਜੀ, ਦੇਖੋ ਬੁਰਾ ਹਾਲ ਮੰਡੀ ਦਾ। ਦੇਖੋ ਜੀ, ਮੱਝ ਲੈ ਕੇ ਚਲੀਏ, ਚੱਲ ਫਿਰ। ਲੈ ਵੀ ਦੇਖੋ, ਮੱਝ ਨੇ ਅੱਜ ਮੀਂਹ ਨੇ ਦਾ ਹੀ ਸਾਡੇ ਜਮਾ ਕੱਪੜੇ ਖਰਾਬ ਕਰਤੇ, ਮੰਦਾ ਹਾਲ ਕਰਤਾ ਮੀਂਹ ਨੇ। ਵੀਡੀਓ ਦੇਖਣ ਲਈ ਧੰਨਵਾਦ ਜੀ, ਲਾਈਕ ਜ਼ਰੂਰ।